ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਬਹੁਤ ਸੀਰੀਅਸ ਟੌਪਿਕ, ਜਿਨ੍ਹਾਂ ਔਰਤਾਂ ਦੇ ਪਿਸ਼ਾਬ ਲੀਕ ਹੋਣ ਲੱਗ ਜਾਂਦਾ ਹੈ, ਜਿਨ੍ਹਾਂ ਔਰਤਾਂ ਤੋਂ ਪਿਸ਼ਾਬ ਕੰਟਰੋਲ 'ਚ ਨਹੀਂ ਰਹਿੰਦਾ ਹੈ ਔਰ ਜਿਨ੍ਹਾਂ ਔਰਤਾਂ ਨੂੰ ਬਾਰ-ਬਾਰ ਪਿਸ਼ਾਬ ਕਰਨ ਜਾਣਾ ਪੈਂਦਾ ਹੈ ਔਰ ਜਿਨ੍ਹਾਂ ਔਰਤਾਂ ਦੇ ਬਾਰ-ਬਾਰ ਪਿਸ਼ਾਬ ਕਰਨ ਦਾ ਦਿਲ ਕਰਦਾ ਰਹਿੰਦਾ ਹੈ ਪਰ ਜਦੋਂ ਪਿਸ਼ਾਬ ਕਰਨ ਜਾਂਦੇ ਆ ਪਿਸ਼ਾਬ ਆਉਂਦਾ ਨਹੀਂ, ਤਾਂ ਇਸ ਲਈ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਜ਼ਿਆਦਾਤਰ ਦੇਖਿਆ ਗਿਆ ਹੈ ਜਿਨ੍ਹਾਂ ਔਰਤਾਂ ਦੀ ਤੀਹ ਤੋਂ ਸੱਠ ਸਾਲ ਉਮਰ ਹੈ ਉਹਨਾਂ ਦੇ ਪਿਸ਼ਾਬ ਲੀਕ ਹੋਣ ਲੱਗ ਜਾਂਦਾ ਹੈ। ਸੋ ਉਹਨਾਂ ਦੇ ਕਾਰਨ ਕੀ ਨੇ? ਸਭ ਤੋਂ ਪਹਿਲਾ ਕਾਰਨ ਆ ਗਿਆ ਪੈਲਵਿਕ ਫਲੋਰ ਦੇ ਜਿਹੜੇ ਮਸਲਸ ਨੇ ਉਹ ਕਮਜ਼ੋਰ ਹੋ ਜਾਂਦੇ ਨੇ। ਦੂਜਾ ਕਾਰਨ ਪ੍ਰੈਗਨੈਂਸੀ ਹੋ ਗਈ, ਤੀਜਾ ਕਾਰਨ ਮੀਨੋਪੌਜ਼ ਹੋ ਜਾਣਾ, ਚੌਥਾ ਕਾਰਨ ਕੋਈ ਵੀ ਸੀ ਸੈਕਸ਼ਨ ਹੋਇਆ, ਮਤਲਬ ਕੋਈ ਸਰਜਰੀ ਹੋਈ ਹੈ, ਆਪਰੇਸ਼ਨ ਨਾਲ ਬੱਚਾ ਹੋਇਆ, ਉਸ ਕਰਕੇ ਵੀ ਹੋ ਜਾਂਦੇ ਨੇ। ਪੰਜਵਾਂ ਕਾਰਨ ਹੈ ਉਹ ਹੈਗਾ ਸਟ੍ਰੈਸ ਐਂਡ weight, ਮਤਲਬ ਕੋਈ ਦਿਮਾਗ ਤੇ ਕਿਸੇ ਤਰ੍ਹਾਂ ਦਾ ਬੋਝ ਹੋਣਾ, ਸਟ੍ਰੈਸ ਹੋਣਾ ਔਰ ਭਾਰ ਜ਼ਿਆਦਾ ਵੱਧ ਜਾਣਾ। ਸੋ ਇਹ ਪੰਜ ਕਾਰਨ ਨੇ ਜਿਨ੍ਹਾਂ ਕਰਕੇ ਆਪਾਂ ਨੂੰ ਪਿਸ਼ਾਬ ਲੀਕ ਹੋਣ ਲੱਗ ਜਾਂਦਾ ਹੈ। ਸੋ ਅੱਜ ਤੋਂ ਤੁਸੀਂ ਘਬਰਾਉਣਾ ਨਹੀਂ, ਬਹੁਤ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਬਹੁਤ ਜਲਦੀ ਜਿਹੜਾ ਤੁਹਾਡਾ ਪਿਸ਼ਾਬ ਲੀਕ ਹੋ ਰਿਹਾ ਹੈ ਉਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਅਸਲ ਦੇ ਵਿੱਚ ਕੀ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ, ਜੋ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਸਪੈਸ਼ਲੀ ਔਰਤਾਂ, ਉਹ ਸਾਰਾ ਦਿਨ ਕੰਮ ਕਰਦੇ ਆ, ਆਪਣੇ ਆਪ ਲਈ ਇੱਕ ਮਿੰਟ ਵੀ ਲਈ ਨਹੀਂ ਹੁੰਦਾ। ਸੋ ਅਗਰ ਉਹਨਾਂ ਕੋਲ ਸਮਾਂ ਨਹੀਂ ਹੋਏਗਾ ਤਾਂ ਉਹ ਮੈਡੀਟੇਸ਼ਨ ਕਿਵੇਂ ਕਰਨਗੇ, ਉਹ ਆਪਣੇ ਆਪ ਨੂੰ ਧਿਆਨ ਕਿਵੇਂ ਧਿਆਉਣਗੇ? ਜਿਵੇਂ ਫੋਰ ਐਗਜ਼ਾਮਪਲ ਆਪਣੇ ਕੋਲ ਇੱਕ ਗੱਡੀ ਹੈ, ਐਗਜ਼ਾਮਪਲ ਦੇ ਤੌਰ ਤੇ ਸਮਝਾਉਣ ਲੱਗੇ ਹਾਂ। ਅਗਰ ਉਸਨੂੰ ਆਪਾਂ ਸੌ ਕਿਲੋਮੀਟਰ ਚਲਾਉਂਦੇ ਹਾਂ ਤਾਂ ਉਸ ਤੋਂ ਬਾਅਦ ਉਸਨੂੰ ਆਪਾਂ ਆਰਾਮ ਵੀ ਦਵਾਉਂਦੇ ਹਾਂ, ਆਪਾਂ ਕਿਤੇ ਖੜ੍ਹੀ ਕਰ ਲੈਂਦੇ ਹਾਂ ਦਸ ਪੰਦਰਾਂ ਮਿੰਟ ਲਈ। ਸੇਮ ਉਸੇ ਤਰ੍ਹਾਂ ਆਪਣਾ ਦਿਮਾਗ ਹੈ, ਜਦੋਂ ਆਪਾਂ ਇਸ ਤੋਂ ਬਾਰਾਂ ਤੋਂ ਤੇਰਾਂ ਘੰਟੇ ਕੰਮ ਲੈਣਾ, ਉਸ ਤੋਂ ਬਾਅਦ ਇਸ ਨੂੰ ਹੀਲ ਕਰਨ ਲਈ, ਇਸ ਨੂੰ ਅੰਦਰ ਰੈਸਟ ਦੇਣ ਲਈ ਵੀ ਆਪਾਂ ਨੂੰ ਮੈਡੀਟੇਸ਼ਨ ਦੀ ਲੋੜ ਪੈਂਦੀ ਹੈ। ਸੋ ਜਦੋਂ ਵੀ ਸਮਾਂ ਮਿਲਦਾ ਰੂਮ ਦੇ ਵਿੱਚ ਬੈਠ ਕੇ ਅੱਖਾਂ ਬੰਦ ਕਰਕੇ ਧਿਆਨ ਜ਼ਰੂਰ ਲਾਇਆ ਕਰੋ। ਧਿਆਨ ਦਾ ਮਤਲਬ ਇਹ ਨਹੀਂ ਹੈ ਵੀ ਕੁਛ ਹੋਰ ਕਰਨਾ, ਤੁਸੀਂ ਡੀਪ ਬਰੀਥਿੰਗ ਐਕਸਰਸਾਈਜ਼ਸ ਕਰਨੀ ਹੈ, ਮਤਲਬ ਨੱਕ ਬੰਦ ਕਰੋ, ਅੱਖਾਂ ਬੰਦ ਕਰੋ ਔਰ ਨੱਕ ਰਾਹੀਂ ਸਾਹ ਲਿਆ, ਫੂਕ ਮਾਰ ਕੇ ਛੱਡੋ। ਚਾਹੇ ਤੁਸੀਂ ਪਾਠ ਵੀ ਕਰ ਸਕਦੇ ਹੋ ਅੱਖਾਂ ਬੰਦ ਕਰਕੇ। ਸੋ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਆਈਡੀ ਹੈ ਡਾਕਟਰ ਬੇਬਾ ਸਰਾਂ। ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੋਂ, ਔਰ doctor Gursher Vlogs YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜੀ ਸਭ ਤੋਂ ਪਹਿਲੀ ਕਸਰਤ ਹੈ ਉਹ ਹੈਗੀ ਆ ਬਟਰਫਲਾਈ। ਬਟਰਫਲਾਈ ਤੁਸੀਂ ਕੋਸ਼ਿਸ਼ ਕਰੋ ਵੀ ਕਿਉਂਕਿ ਤੁਸੀਂ ਯੰਗ ਹੋ ਹਜੇ, ਅਗਰ ਤੁਹਾਡੀ ਉਮਰ ਪੰਜਾਹ ਸਾਲ ਟੱਪ ਗਈ ਹੈ ਤਾਂ ਤੁਸੀਂ ਬੈੱਡ ਤੇ ਬੈਠ ਕੇ ਕਰਿਓ। ਅਗਰ ਪੰਜਾਹ ਤੋਂ ਥੱਲੇ ਥੱਲੇ ਹੈ ਤਾਂ ਤੁਸੀਂ ਬੈੱਡ ਤੇ ਨਹੀਂ ਬਲਕਿ ਥੱਲੇ ਫਰਸ਼ ਤੇ ਕੱਪੜਾ ਵਿਛਾ ਕੇ ਬੈਠ ਕੇ ਮੈਟ ਤੇ ਕਰ ਸਕਦੇ ਹੋ। ਪਹਿਲੀ ਐਕਸਰਸਾਈਜ਼ ਹੈ ਬਟਰਫਲਾਈ। ਢੋ ਨਹੀਂ ਲਾਉਣੀ, ਬਿਨਾਂ ਢੋ ਤੋਂ ਕਰਨੀ ਹੈ। ਦੋਨੇ ਪੈਰਾਂ ਨਾਲ ਪੈਰ ਜੋੜ ਲੈਣੇ ਆ ਔਰ ਆਪਾਂ ਬਿਲਕੁਲ ਸਾਹਮਣੇ ਦੇਖਣਾ ਇਦਾਂ ਕਰਕੇ ਔਰ ਬਟਰਫਲਾਈ ਕਰਨੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, then relax. ਇਸ ਦੇ ਤਰ੍ਹਾਂ ਪੰਜ ਸੈੱਟ ਕਰਾਂਗੇ। ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, then relax. ਇਹ ਹੋਗੀ ਤੁਹਾਡੀ ਕਸਰਤ ਨੰਬਰ ਪਹਿਲੀ, ਜਿਸ ਦੇ ਵਿੱਚ ਤੁਸੀਂ ਸਿਟਿੰਗ ਬਟਰਫਲਾਈ ਕੀਤੀ ਔਰ ਇਸ ਦੇ ਪੰਜ ਸੈੱਟ ਲਾਉਣੇ ਆ। ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਆ, ਬਟਰਫਲਾਈ ਵੀ ਕਰਨੀ ਹੈ ਪਰ ਪੈ ਕੇ ਕਰਨੀ ਹੈ। ਦੇਖੋ ਆਪਾਂ ਇਦਾਂ ਪੈ ਜਾਣਾ, ਲਓ ਪੈ ਗਏ, ਪੈਰ ਦੇ ਨਾਲ ਪੈਰ ਜੋੜਾਂਗੇ, ਦੇਖੋ ਇਸ ਤਰ੍ਹਾਂ ਕਰਕੇ, ਔਰ ਇੱਥੇ ਆਪਾਂ ਬਟਰਫਲਾਈ, ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, then relax. ਫਿਰ ਰਿਲੈਕਸ ਹੋ ਜਾਣਾ, ਪੈਰ ਜ਼ਿਆਦਾ ਦੂਰ ਨਹੀਂ ਜਾਣ ਦੇਣੇ। ਫਿਰ ਆਪਾਂ ਦੋਨੋਂ ਪੈਰ ਖੋਲ ਦੇਣੇ ਆ ਔਰ ਫਿਰ ਇੱਥੇ ਬਟਰਫਲਾਈ। ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, then relax. ਇਸ ਕਸਰਤ ਨੂੰ ਤੁਸੀਂ ਪੂਰੇ ਪੰਜ ਵਾਰੀ ਕਰਨਾ। ਇਹ ਹੋ ਗਈ ਕਸਰਤ ਨੰਬਰ ਦੋ। ਜਿਹੜੀ ਕਸਰਤ ਨੰਬਰ ਤਿੰਨ ਹੈ ਉਸ ਨੂੰ ਤੁਸੀਂ ਬੈੱਡ ਤੇ ਵੀ ਕਰ ਸਕਦੇ ਹੋ, ਥੱਲੇ ਪੈ ਕੇ ਵੀ ਕਰ ਸਕਦੇ ਹੋ, ਪਰ ਹੁਣ ਆਪਾਂ ਤੁਹਾਨੂੰ ਜਿਹੜੀ ਤੀਜੀ ਕਸਰਤ ਆ ਉਹ ਬੈੱਡ ਤੇ ਪੈ ਕੇ ਕਰਕੇ ਦਿਖਾਵਾਂਗੇ। ਥਰਡ ਕਸਰਤ ਹੈ, ਤੁਸੀਂ ਸਾਈਡ ਲੈ ਕੇ ਪੈ ਜਾਓਗੇ ਔਰ ਇੱਕ ਪੈਰ ਅੰਦਰ ਮੋੜ ਲਓਗੇ, ਇੱਕ ਲੱਤ ਸਿੱਧੀ, ਔਰ ਇੱਥੇ ਹਵਾ ਚੱਕਾਂਗੇ ਇੱਦਾਂ। ਇੱਥੇ ਦਸ second hold, side hip abduction, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਫਿਰ ਉੱਪਰ ਚੱਕ ਦਾਂਗੇ, ਦਸ ਸੈਕਿੰਡ ਹੋਲਡ। ਵੱਧ ਤੋਂ ਵੱਧ ਜਿੰਨੀ ਲੱਤ ਉੱਪਰ ਚੱਕ ਸਕਦੇ ਹੋ ਉਨੀ ਲੱਤ ਉੱਪਰ ਚੱਕਣ ਦੀ ਕੋਸ਼ਿਸ਼ ਕਰਨੀ। ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਸੱਤ ਵਾਰੀ ਇੱਕ ਸਾਈਡ, ਸੱਤ ਵਾਰੀ ਦੂਸਰੀ ਸਾਈਡ, ਦੋਨੋਂ ਸਾਈਡ ਤੁਸੀਂ ਇਹ ਕਸਰਤ ਕਰਨੀ ਹੈ, ਜਿਹੜੀ ਤੁਹਾਡੀ ਕਸਰਤ ਨੰਬਰ ਤਿੰਨ ਹੈ। ਦੇਖੋ, ਫਿਰ ਦੂਜੀ ਸਾਈਡ ਵੀ ਇਦਾਂ ਹੀ, ਇੱਕ ਆਪਾਂ ਗੋਡਾ ਮੋੜ ਲੈਣਾ, ਦੂਸਰੀ ਸਿੱਧੀ ਔਰ ਹਵਾ ਚੱਕ ਦੇਣਾ। ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸੇ ਤਰ੍ਹਾਂ ਤੁਸੀਂ ਇਸ ਦੇ ਪੂਰੇ ਸੱਤ ਸੱਤ ਸੈੱਟ ਲਾਉਣੇ। ਕਸਰਤ ਨੰਬਰ ਹੋ ਗਈ ਤਿੰਨ। ਜਿਹੜੀ ਚੌਥੀ ਕਸਰਤ ਆ, ਇਸ ਦੇ ਵਿੱਚ ਆਪਾਂ ਬ੍ਰਿਜਿੰਗ ਕਰਨੀ ਆ। ਦੋਨੋਂ ਗੋਡੇ ਮੋੜ ਲੈਣੇ ਆ ਔਰ ਲੱਕ ਹਵਾ ਚੱਕ ਦੇਣਾ ਇਸੇ ਤਰ੍ਹਾਂ ਕਰਕੇ, ਔਰ ਇੱਥੇ ਤੁਸੀਂ ਹੋਲਡ ਕਰੋਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਲੱਕ ਹਵਾ ਚੱਕ ਦੇਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਜਿਹੜਾ ਲੱਕ ਆ ਪੂਰਾ ਹਵਾ ਚੱਕਣਾ ਹੀ ਨਹੀਂ ਵੀ ਇੱਥੇ ਇੱਥੇ ਰਹੂਗਾ, ਇੱਥੇ ਰਹੂਗਾ, ਪੂਰਾ ਹਵਾ ਚੱਕਣਾ। ਇੱਥੇ ਦਸ ਗਿਣਨੇ, ਫਿਰ ਥੱਲੇ। ਇਸ ਦੇ ਤੁਸੀਂ ਸੱਤ ਸੈੱਟ ਲਾਉਣੇ। ਕਸਰਤ ਨੰਬਰ ਚਾਰ। ਹੁਣ ਜਿਹੜੀ ਸਭ ਤੋਂ ਇੰਪੋਰਟੈਂਟ ਕਸਰਤ ਨੰਬਰ ਪੰਜ, ਇਸ ਦੇ ਵਿੱਚ ਆਪਾਂ ਕਰਨੀ ਆ ਆਪਣੀ ਚਾਈਲਡ ਪੋਜ਼ ਸਟ੍ਰੈਚ ਐਕਸਰਸਾਈਜ਼। ਦੋਨੋਂ ਆਪਾਂ ਗੋਡੇ ਖੋਲ ਦੇਣੇ ਆ ਔਰ ਦੋਨੋਂ ਅੱਡੀਆਂ ਜੋੜ ਦੇਣੀਆਂ ਨੇ ਔਰ ਇਦਾਂ ਬੈਠਣ ਦੀ ਕੋਸ਼ਿਸ਼ ਔਰ ਹੱਥ ਸਾਹਮਣੇ ਲੈ ਜਾਣੇ ਆ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫੇਰ ਅੱਡੀਆਂ ਆਪਾਂ ਜੋੜ ਦੇਣੀਆਂ ਨੇ, ਇਸ ਤੇ ਬੈਠਣ ਦੀ ਕੋਸ਼ਿਸ਼। ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਦੇ ਤੁਸੀਂ ਪੂਰੇ ਸੱਤ ਸੈੱਟ ਲਾਉਣੇ ਆ। ਇਹ ਹੋ ਗਈ ਕਸਰਤ ਨੰਬਰ ਪੰਜ। ਜਿਹੜੀ ਛੇਵੀਂ ਕਸਰਤ ਆ ਨਾ, ਤੁਹਾਨੂੰ ਇਹ ਆਪਾਂ ਬੋਨਸ ਦੇਣੀ ਆ। ਤੁਸੀਂ ਇੱਕ ਸਿਰਹਾਣਾ ਲੈ ਲੈਣਾ ਔਰ ਇਸ ਨੂੰ ਤੁਸੀਂ ਦੋਨਾਂ ਗੋਡਿਆਂ ਦੇ ਵਿਚਾਲੇ ਰੱਖੋਗੇ ਇਸ ਤਰ੍ਹਾਂ ਕਰਕੇ ਔਰ ਦੋਨਾਂ ਗੋਡਿਆਂ ਤੋਂ ਇਸ ਨੂੰ ਦੱਬ ਦੋਗੇ ਇਦਾਂ, ਔਰ ਇੱਥੇ ਆਪਾਂ ਜ਼ੋਰ ਦੀ ਘੁੱਟਣਾਂਗੇ। ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫੇਰ ਦੱਬਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਸੱਤ ਸੈੱਟ ਲਾਉਣੇ ਆ। ਇੱਕ ਸਭ ਤੋਂ ਜ਼ਰੂਰੀ ਗੱਲ, ਐਕਸਰਸਾਈਜ਼ ਹੀ ਹੈ ਸੱਤਵੀਂ, ਇਸ ਨੂੰ ਮੰਨੋ ਤੁਸੀਂ। ਜਦੋਂ ਵੀ ਤੁਹਾਨੂੰ ਪਿਸ਼ਾਬ ਆਏਗਾ, ਤੁਸੀਂ ਵਾਸ਼ਰੂਮ 'ਚ ਪਿਸ਼ਾਬ ਕਰਨ ਚਾਹੁੰਦੇ ਹੋ, ਤੁਹਾਨੂੰ ਪਤਾ ਵੀ ਇੱਥੋਂ ਪਿਸ਼ਾਬ ਸ਼ੁਰੂ ਹੋ ਕੇ ਇੱਥੇ ਪਿਸ਼ਾਬ ਖਤਮ ਹੋ ਰਿਹਾ ਹੈ, ਜਿਹੜੀ ਉਸਦੀ ਮਿਡ ਸਟ੍ਰੀਮ ਹੋਏਗੀ, ਮਤਲਬ ਇੱਥੋਂ ਪਿਸ਼ਾਬ ਸ਼ੁਰੂ ਹੋਇਆ, ਇੱਥੇ ਖਤਮ ਹੋਇਆ, ਜਿਹੜਾ ਉਹਦਾ ਅੱਧ ਜਿਹਾ ਹੁੰਦਾ ਆਪਾਂ ਨੂੰ ਪਤਾ ਲੱਗ ਜਾਂਦਾ। ਜਦੋਂ ਅੱਧ ਆਏਗਾ, ਤੁਸੀਂ ਉੱਥੇ ਪਿਸ਼ਾਬ ਨੂੰ ਹੋਲਡ ਕਰਨਾ ਹੈ। ਪਿਸ਼ਾਬ ਖਿੱਚ ਕੇ ਆਪਾਂ ਰੋਕ ਲੈਂਦੇ ਹੁੰਦੇ ਨਾ, ਇੱਦਾਂ ਰੋਕਣਾ, ਉੱਥੇ ਤਿੰਨ ਸੈਕਿੰਡ ਹੋਲਡ ਕਰਨਾ, ਇੱਕ, ਦੋ, ਤਿੰਨ, then relax.
ਫਿਰ ਹੋਲਡ ਕਰਾਂਗੇ, ਫਿਰ ਤਿੰਨ ਸੈਕਿੰਡ ਹੋਲਡ, ਇੱਕ ਦੋ ਤਿੰਨ, then relax. ਇੱਕ ਇੱਕ ਦੋ ਵਾਰੀ ਮਸਾਂ ਹੋਣਾ ਵਾ ਜਾਨੂੰ ਆਪਾਂ ਪਿਸ਼ਾਬ ਕਰ ਦਿਆ ਕਰਨਾ। ਤੁਸੀਂ ਜਿੰਨੀ ਵਾਰੀ ਪਿਸ਼ਾਬ ਕਰਦੇ ਹੋ, ਇੱਕ ਵਾਰੀ ਵੀ ਕਰ ਲਿਆ, ਤੁਹਾਡੇ ਜਿਹੜੇ ਪੈਲਵਿਸ ਦੇ ਮਸਲਸ ਨੇ ਉਹ ਬਹੁਤ ਸਟਰੋਂਗ ਰਹਿਣਗੇ। ਇਹ ਸਾਰੀਆਂ ਕਸਰਤਾਂ ਦੇ ਵਿੱਚ ਸਭ ਤੋਂ ਜ਼ਰੂਰੀ ਜਿਹੜਾ ਮੇਨ ਮਾਸਪੇਸ਼ੀਆਂ ਨੇ ਉਹ ਹੈਗੀਆਂ ਨੇ ਪੈਲਵਿਸ ਦੀਆਂ, ਮਤਲਬ ਚੂਲੇ ਦੇ ਆਲੇ ਦੁਆਲੇ ਦੀਆਂ। ਸੋ ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਕਰਦੇ ਹੋ ਔਰ ਸਮੇਂ ਸਿਰ ਰੋਟੀ ਖਾਂਦੇ ਹੋ, ਸਮੇਂ ਸਿਰ ਪਾਣੀ ਪੀਂਦੇ ਹੋ ਔਰ ਸਮੇਂ ਸਿਰ ਸੈਰ ਵੀ ਕਰਦੇ ਹੋ ਨਾਲ ਦੀ ਨਾਲ, ਤਾਂ ਤੁਹਾਨੂੰ ਕਦੇ ਵੀ ਪਿਸ਼ਾਬ ਲੀਕ ਨਹੀਂ ਹੋਏਗਾ, ਕਿਉਂਕਿ ਇਹ ਕਸਰਤਾਂ ਉਹ ਨੇ ਜਿਹੜੀਆਂ ਦਸ ਦਿਨਾਂ ਦੇ ਵਿੱਚ ਵਿੱਚ ਪਿਸ਼ਾਬ ਲੀਕ ਹੋਣ ਤੋਂ ਤੁਹਾਨੂੰ ਠੀਕ ਕਰ ਸਕਦੀਆਂ ਨੇ। ਅਗਰ ਵੀਡੀਓ ਵਧੀਆ ਲੱਗੀ ਤਾਂ ਸਾਂਝੀ ਜ਼ਰੂਰ ਕਰਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਜਲਦੀ। ਸਤਿ ਸ਼੍ਰੀ ਅਕਾਲ ਜੀ।